ਕਿਵੇਂ ਦੇਖਦੇ ਹੋ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੇ ਪੰਜਾਬ ਨੂੰ ਮੁੜ ਚਮਕਾਉਣ ਦੇ ਉੱਤੇ ਲੱਗੇ ਹੋਏ?
ਅਸੀਂ ਇਹ ਹੁਣ ਫੈਸਲਾ ਕਰ ਲਿਆ ਕਿ ਜੰਗ ਲੜਾਂਗੇ ਆਰ ਪਾਰ ਦੀ। ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਚਾਹੇ ਕੋਈ ਵੱਡੀ ਮੱਛੀ ਹੈ, ਚਾਹੇ ਕੋਈ ਛੋਟੀ ਮੱਛੀ ਹੈ।
ਉਹ ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਅੱਜ ਤਿੰਨ ਸਾਲ ਹੋ ਗਏ। ਉਹ ਕਹਿੰਦੇ ਵੀ ਉਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਵੀ ਅਸੀਂ ਨਸ਼ੇ ਨੂੰ ਤਿੰਨ ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ। ਕੀ ਗੱਲ ਤਿੰਨ ਸਾਲ ਬਾਅਦ ਯਾਦ ਆਈ ਹੈ ਪੰਜਾਬ ਦੇ ਵਿੱਚ ਨਸ਼ੇ ਖਤਮ ਕਰਨਾ?
ਸੋ ਦੂਜੀ ਗੱਲ ਇਹ ਹੈ ਕਿ ਦੇਖੋ, ਤਜਰਬਾ ਆਉਂਦਾ। ਇਹ ਤਾਂ ਨਹੀਂ ਵੀ ਅਸੀਂ ਤਿੰਨ ਸਾਲਾਂ 'ਚ ਨਸ਼ੇ ਤੇ ਕੋਈ ਵਾਰ ਨਹੀਂ ਕੀਤਾ। ਅਸੀਂ ਕੋਸ਼ਿਸ਼ਾਂ ਕੀਤੀਆਂ, ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਵੀ ਅਸੀਂ ਕੀਤੀਆਂ ਸੀ। ਉਸ ਤੋਂ ਬਾਅਦ ਦਰਬਾਰ ਸਾਹਿਬ ਇੱਕ ਸਮਾਗਮ ਕਰਾਇਆ ਜਿੱਥੇ ਨੌਜਵਾਨ ਬੱਚਿਆਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਉਪਰਾਲਾ ਕੀਤਾ। ਵਿੱਚ ਹੀ ਕਾਲੀਆਂ ਭੇਡਾਂ ਸੀ, ਪੁਲਿਸ ਦੇ ਅੰਦਰ ਵੀ ਇਹ ਕਲਚਰ ਸੀ। ਅਕਾਲੀ ਦਲ ਔਰ ਮਤਲਬ ਜਿਹੜੇ ਭਾਜਪਾ ਹੋ ਗਈ ਜਾਂ ਕਾਂਗਰਸ ਹੋ ਗਈ, ਇਹਨਾਂ ਨੇ ਤਾਂ ਆਪਣੇ ਘਰ ਭਰੇ ਹੈ ਨਸ਼ੇ ਦੇ। ਅਸੀਂ ਮਤਲਬ ਉਸ ਪੱਧਰ ਤੇ ਜੰਗ ਲੜਾਂਗੇ ਜਿਹੜੀ ਪੱਧਰ ਤੇ ਪੰਜਾਬੀਆਂ ਨੇ ਕਦੇ ਪਹਿਲਾਂ ਦੇਖੀ ਨਹੀਂ ਸੀ।
ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਜਿਹੜੇ ਮਹਿਲ ਨੇ ਐਡੇ ਐਡੇ ਛੱਤੇ ਹੋਏ, ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ, ਉਹਨਾਂ ਦੇ ਮਹਿਲਾਂ ਦੇ ਉੱਤੇ ਕਦੋਂ ਪੰਜਾ ਚੱਲਣਾ ਸ਼ੁਰੂ ਹੋਇਆ?
ਬਾਰੀ ਬਾਰੀ ਸਭ ਦੀ ਬਾਰੀ, ਅੱਜ ਨਹੀਂ ਤਾਂ ਕੱਲ੍ਹ ਤਿਆਰੀ। ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਚੱਲਣਾ ਤਾਂ ਸਾਰਿਆਂ ਤੇ ਹੈ, ਲੇਕਿਨ ਗਰੀਬ ਤੇ ਨਹੀਂ ਚੱਲ ਰਿਹਾ।
ਜਿਹੜਾ ਹੁਣ ਕਿਸਾਨਾਂ ਦਾ ਮਸਲਾ ਚੱਲ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਿਹੜੀ ਹੁਣ ਮੀਟਿੰਗ ਤੈਅ ਹੋਈ ਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਹੰਕਾਰ ਚ ਉੱਠ ਕੇ ਚਲੇ ਗਏ। ਉਹ ਕਹਿੰਦੇ ਵੀ ਭਾਈ ਅਸੀਂ ਨਹੀਂ ਤੁਹਾਡੀਆਂ ਮੰਗਾਂ ਮੰਨਦੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਜਿਹੜਾ ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾਉਣ ਦਾ ਟੀਚਾ ਚੁੱਕਿਆ ਗਿਆ, ਇਸ ਸੰਬੰਧੀ ਗੱਲਬਾਤ ਕਰਾਂਗੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ। ਤਾਂ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੱਬੀ ਬਾਦਲ ਜੀ। ਤਾਂ ਬਾਦਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਸਰ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜੇ ਪੰਜਾਬ ਨੂੰ ਮੁੜ ਚਮਕਾਉਣ ਦੇ ਉੱਤੇ ਲੱਗੇ ਹੋਏ ਨੇ?
ਦੇਖੋ ਪਰਵਿੰਦਰ ਜੀ, ਹੁਣ ਬਹੁਤ ਰੋ ਲਈਆਂ ਪੰਜਾਬ ਦੀਆਂ ਮਾਵਾਂ, ਹੁਣ ਬਹੁਤ ਪਿਓਆਂ ਨੇ ਅਰਥੀ ਚੱਕ ਲਈ ਨੌਜਵਾਨ ਬੱਚਿਆਂ ਦੀ, ਔਰ ਆਮ ਆਦਮੀ ਪਾਰਟੀ ਹੁਣ ਮੂਕ ਦਰਸ਼ਕ ਬਣ ਕੇ ਪੰਜਾਬ ਨੂੰ ਜਿਹੜਾ ਇਹ ਗ੍ਰਹਿਣ ਲੱਗਿਆ ਹੋਇਆ, ਹੁਣ ਹੋਰ ਅਸੀਂ ਨਹੀਂ ਜਰ ਸਕਦੇ। ਔਰ ਇਸ ਕਰਕੇ ਸਾਡੀ ਪਾਰਟੀ ਨੇ, ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਇੱਕ ਤਹੱਈਆ ਕੀਤਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਅਸੀਂ ਜੜ੍ਹ ਕਿੱਦਾਂ ਪੱਟੀਏ। ਅਸੀਂ ਇਹ ਹੁਣ ਫੈਸਲਾ ਕਰ ਲਿਆ ਕਿ ਜੰਗ ਲੜਾਂਗੇ ਆਰ ਪਾਰ ਦੀ, ਪਰ ਜਿਹਾਦ, ਧਰਮ ਯੁੱਧ, ਜਿਵੇਂ ਧਰਮ ਯੁੱਧ ਮੋਰਚਾ ਕਿਸੇ ਟਾਈਮ ਲਾਉਂਦੇ ਸੀ, ਜਿਵੇਂ ਜਿਹਨੂੰ ਆਪਾਂ ਕਹਿੰਦੇ ਆ ਨਾ ਕਿ ਆਲ ਆਊਟ ਵਾਰ, ਉਹ ਹੁਣ ਨਸ਼ਿਆਂ ਦੇ ਖਿਲਾਫ ਅਸੀਂ ਉਹ ਜੰਗ ਦਾ ਆਗਾਜ਼ ਕੀਤਾ ਹੈ। ਔਰ ਅੱਜ ਅਸੀਂ ਰਿਪੋਰਟ ਕਾਰਡ ਵੀ ਪੇਸ਼ ਕੀਤਾ ਹੈ ਜਿਹੜਾ ਗਿਆਰਾਂ ਬਾਰਾਂ ਦਿਨਾਂ ਦਾ, ਔਰ ਹਰ ਦਸ ਦਿਨਾਂ ਬਾਅਦ ਦੱਸਿਆ ਕਰਾਂਗੇ ਪੰਜਾਬ ਦੇ ਲੋਕਾਂ ਨੂੰ। ਔਰ ਕਿਸੇ ਦਾ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਚਾਹੇ ਕੋਈ ਵੱਡੀ ਮੱਛੀ ਹੈ, ਚਾਹੇ ਕੋਈ ਛੋਟੀ ਮੱਛੀ ਹੈ। ਇਸ ਕਰਕੇ ਇਹ ਇੱਕ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ। ਇਹ ਕਮਿਟਮੈਂਟ ਅਸੀਂ ਜਿਵੇਂ ਫ੍ਰੀ ਬਿਜਲੀ ਵਾਲੀ ਕਮਿਟਮੈਂਟ ਪੂਰੀ ਕੀਤੀ, ਅਸੀਂ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ, ਇਮਾਨਦਾਰੀ ਨਾਲ ਨੌਕਰੀਆਂ ਦੇਣ ਦੀ, ਜਿਹੜਾ ਬਿਨਾਂ ਸਿਫਾਰਿਸ਼ ਦੇ, ਬਿਨਾਂ ਭ੍ਰਿਸ਼ਟਾਚਾਰ ਦੇ ਸਰਕਾਰੀ ਨੌਕਰੀ ਦਾ ਕਲਚਰ ਲਿਆਂਦਾ, ਹੁਣ ਅੱਜ ਨਸ਼ਿਆਂ ਦੀ ਵੀ ਜੜ੍ਹ ਪੱਟ ਕੇ ਵਿਖਾਵਾਂਗੇ।
ਬਾਦਲ ਸਾਹਿਬ, ਕੁਝ ਵਿਰੋਧੀ ਨਾ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ। ਉਹ ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਅੱਜ ਤਿੰਨ ਸਾਲ ਹੋ ਗਏ। ਉਹ ਕਹਿੰਦੇ ਵੀ ਉਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਵੀ ਅਸੀਂ ਨਸ਼ੇ ਨੂੰ ਤਿੰਨ ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ। ਕੀ ਗੱਲ ਤਿੰਨ ਸਾਲ ਬਾਅਦ ਯਾਦ ਆਈ ਹੈ ਪੰਜਾਬ ਦੇ ਵਿੱਚ ਨਸ਼ੇ ਖਤਮ ਕਰਨ ਦੀ?
ਦੇਖੋ ਪ੍ਰਵਿੰਦਰ ਜੀ, ਤੁਸੀਂ ਇਹ ਸਵਾਲ ਪੁੱਛ ਸਕਦੇ ਹੋ, ਤੁਹਾਨੂੰ ਹੱਕ ਹੈ, ਉਹਨਾਂ ਨੂੰ ਕੋਈ ਹੱਕ ਨਹੀਂ। ਦਸ ਸਾਲ ਤਾਂ ਕੈਪਟਨ ਅਮਰਿੰਦਰ ਸਿੰਘ ਔਰ ਕਾਂਗਰਸ ਨੇ ਰਾਜ ਕੀਤਾ, ਪੰਦਰਾਂ ਸਾਲ ਬਾਦਲ ਦਲ ਔਰ ਭਾਜਪਾ ਨੇ ਰਾਜ ਕੀਤਾ, ਅਤੇ ਜਿਹੜਾ ਕੰਮ ਉਹ ਦਸ ਔਰ ਪੰਦਰਾਂ ਸਾਲਾਂ 'ਚ ਨਹੀਂ ਕਰ ਸਕੇ, ਉਹ ਸਾਨੂੰ ਕਿੱਦਾਂ ਲਾਂਭਾ ਦੇ ਸਕਦੇ ਆ ਕਿ ਤੁਸੀਂ ਤਿੰਨ ਸਾਲਾਂ 'ਚ ਨਹੀਂ ਕੀਤਾ। ਸੋ ਦੂਜੀ ਗੱਲ ਇਹ ਹੈ ਕਿ ਦੇਖੋ, ਤਜਰਬਾ ਆਉਂਦਾ ਹੈ। ਇਹ ਤਾਂ ਨਹੀਂ ਵੀ ਅਸੀਂ ਤਿੰਨ ਸਾਲਾਂ 'ਚ ਨਸ਼ੇ 'ਤੇ ਕੋਈ ਵਾਰ ਨਹੀਂ ਕੀਤਾ। ਅਸੀਂ ਕੋਸ਼ਿਸ਼ਾਂ ਕੀਤੀਆਂ, ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਵੀ ਅਸੀਂ ਕੀਤੀਆਂ ਸੀ। ਉਸ ਤੋਂ ਬਾਅਦ ਦਰਬਾਰ ਸਾਹਿਬ ਇੱਕ ਸਮਾਗਮ ਕਰਾਇਆ ਜਿੱਥੇ ਨੌਜਵਾਨ ਬੱਚਿਆਂ ਨੂੰ ਖੇਡਾਂ ਵਤਨ ਪੰਜਾਬ ਦੀਆਂ ਉਪਰਾਲਾ ਕੀਤਾ, ਡਰੱਗ ਸੀਜ਼ਰ ਕੀਤੇ ਰਿਕਾਰਡ ਤਾਦਾਦ ਵਿੱਚ, ਮਤਲਬ ਜਿਹੜੀ ਮਾਤਰਾ 'ਚ ਕਦੇ ਅੱਜ ਤੱਕ ਫੜੇ ਨਹੀਂ ਗਏ, ਪ੍ਰਾਪਰਟੀ ਵੀ ਅਟੈਚ ਕੀਤੀ। ਲੇਕਿਨ ਕਿਤੇ ਨਾ ਕਿਤੇ ਅਸੀਂ ਹਿਸਾਬ ਲਾਇਆ ਕਿ ਉਨੀ ਸਫਲਤਾ ਕਿਉਂ ਨਹੀਂ ਮਿਲ ਰਹੀ ਜਿੰਨੀ ਲੋੜ ਹੈ। ਫਿਰ ਪਤਾ ਲੱਗਿਆ ਚੋਰ ਤੇ ਕੁੱਤੀ ਰਲੇ ਹੋਏ ਸੀ, ਵਿੱਚ ਹੀ ਕਾਲੀਆਂ ਭੇਡਾਂ ਸੀ, ਪੁਲਿਸ ਦੇ ਅੰਦਰ ਵੀ ਇਹ ਕਲਚਰ ਸੀ। ਸੋ ਅਕਾਲੀ ਦਲ ਔਰ ਮਤਲਬ ਜਿਹੜੇ ਭਾਜਪਾ ਹੋ ਗਈ ਜਾਂ ਕਾਂਗਰਸ ਹੋ ਗਈ, ਇਹਨਾਂ ਨੇ ਤਾਂ ਆਪਣੇ ਘਰ ਭਰੇ ਹੈ ਨਸ਼ੇ 'ਤੇ। ਕਿਹਦੀ ਸਰਕਾਰ ਸੀ ਜਦੋਂ ਪਹਿਲੀ ਵਾਰ ਚਿੱਟਾ ਪੰਜਾਬ 'ਚ ਦਸਤਕ ਦਿੱਤੀ? ਔਰ ਜਿਨ੍ਹਾਂ ਦੀ ਸ਼ਹਿ ਨਾਲ ਔਰ ਐਕਟਿਵ ਕਨਾਈਵੈਂਸ ਨਾਲ ਨਸ਼ਾ ਪੰਜਾਬ 'ਚ ਵਿਕਦਾ ਰਿਹਾ, ਉਹ ਅੱਜ ਮਤਲਬ ਸਾਡੇ 'ਤੇ ਸਵਾਲ ਖੜ੍ਹੇ ਕਰਨੇ ਤਾਂ ਹਾਸੋਹੀਣੀ ਗੱਲ ਹੈ। ਪਰ ਲੇਕਿਨ ਅਸੀਂ ਫਿਰ ਵੀ ਇਹ ਕਹਿੰਦੇ ਹਾਂ ਕਿ ਹੁਣ ਹੋਰ ਨਹੀਂ, ਬਸ ਹੁਣ ਕਹਿਣ ਦਾ ਮਤਲਬ ਹੈ ਪੰਜਾਬੀਆਂ ਨੇ ਬਹੁਤ ਸੰਤਾਪ ਹੰਢਾ ਲਿਆ, ਨਸ਼ੇ ਨੇ ਖੋਖਲਾ ਕਰਤਾ ਪੰਜਾਬ ਨੂੰ। ਪੰਜਾਬ ਦੇ ਅੰਦਰ ਸਾਡੇ ਜਿਹੜੇ ਬਹੁਤੇ ਬੱਚੇ ਵੀ ਬਾਹਰ ਬਾਹਰਲੇ ਮੁਲਕਾਂ 'ਚ ਵੀ ਗਏ ਹੈ, ਕਿਤੇ ਨਾ ਕਿਤੇ ਇਸ ਗੱਲ ਕਰਕੇ ਗਏ ਹੈ ਕਿ ਮਾਂ ਪਿਓ ਨੇ ਇਹ ਸੋਚਿਆ ਕਿ ਯਾਰ ਜ਼ਮੀਨ ਵੇਚ ਕੇ ਭੇਜ ਦਈਏ, ਜੇ ਇੱਥੇ ਰਹਿ ਗਿਆ ਤਾਂ ਕਿਤੇ ਨਸ਼ੇ 'ਤੇ ਨਾ ਲੱਗ ਜੇ। ਸੋ ਇਸ ਕਰਕੇ ਮੈਂ ਤਾਂ ਮਹਿਸੂਸ ਕਰਦਾ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੈ, ਬਹੁਤ ਸਾਰੀਆਂ ਜਿਹੜੀਆਂ ਮੁਸੀਬਤਾਂ ਹੈ, ਉਹਨਾਂ ਦੀ ਜੜ੍ਹ ਇੱਥੇ ਪਈ ਹੈ। ਔਰ ਇਸ ਕਰਕੇ ਹੁਣ ਅਸੀਂ ਮਤਲਬ ਉਸ ਪੱਧਰ 'ਤੇ ਜੰਗ ਲੜਾਂਗੇ ਜਿਹੜੀ ਪੱਧਰ 'ਤੇ ਪੰਜਾਬੀਆਂ ਨੇ ਕਦੇ ਪਹਿਲਾਂ ਦੇਖੀ ਨਹੀਂ ਸੀ।
ਤੇ ਸਰ, ਉਹ ਕਹਿੰਦੇ ਨਾ ਵਿਰੋਧੀ ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਸਿਰਫ ਦਿਖਾਵਾ ਕਰ ਰਹੇ ਨੇ, ਵੀ ਜਿਹੜੀ ਸਰਕਾਰ ਆ ਉਹ ਤਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਚਲਾ ਰਹੇ ਨੇ। ਕਹਿੰਦੇ ਉਹ ਪਿੱਛੇ ਜੇ ਵੀ ਇੱਕ ਬਿਆਨ ਆਇਆ ਸੀਗਾ ਇੱਕ ਲੀਡਰ ਦਾ, ਉਹ ਕਹਿੰਦੇ ਵੀ ਉਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਰਬੜ ਦੀ ਸਟੈਂਪ ਨੇ।
ਦੇਖੋ, ਮੈਂ ਤਾਂ ਇਸ ਗੱਲ 'ਤੇ ਕਹਿਣਾ ਹੈ ਵੀ ਵਿਰੋਧੀਆਂ ਨੂੰ ਹੋਰ ਕੁਝ ਕਹਿਣ ਨੂੰ ਹੈ ਨਹੀਂ। ਕੋਈ ਇਹੋ ਜਿਹਾ ਸਕੈਂਡਲ, ਕੋਈ ਇਹੋ ਜਿਹਾ ਭ੍ਰਿਸ਼ਟਾਚਾਰ ਦਾ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਸਕੈਮ ਹੋਇਆ ਸੀ, ਲੁਧਿਆਣਾ ਸਿਟੀ ਸੈਂਟਰ ਦਾ ਸਕੈਮ ਹੋਇਆ ਸੀ, ਬਹੁਤ ਵੱਡੇ ਵੱਡੇ ਕਾਂਡ ਹੋਏ ਸੀ ਪੁਰਾਣੀਆਂ ਸਰਕਾਰਾਂ 'ਚ। ਅਤੇ ਹੁਣ ਇਹਨਾਂ ਕੋਲੇ ਸਿਰਫ ਇੱਕ ਗੱਲ ਰਹਿ ਗਈ ਕਹਿਣ ਨੂੰ ਵੀ ਜੀ ਸਰਕਾਰ ਕੇਜਰੀਵਾਲ ਸਾਹਿਬ ਚਲਾ ਰਹੇ ਨੇ। ਮੈਂ ਸਮਝਦਾ ਭਗਵੰਤ ਮਾਨ ਨਾਲੋਂ ਪਾਵਰਫੁੱਲ ਸੀ ਐਮ ਕੋਈ ਹੋਰ ਬਾਨਵੇਂ ਐਮ ਐਲ ਏ ਸੀ, ਹੁਣ ਤਾਂ ਪਚਾਨਵੇਂ ਛਿਆਨਵੇਂ ਹੋ ਗਏ। ਸੋ ਇਸ ਕਰਕੇ ਕੇਜਰੀਵਾਲ ਸਾਹਿਬ ਲਈ ਸਾਡੇ ਨੈਸ਼ਨਲ ਕਨਵੀਨਰ ਹੈ ਯਾਰ, ਜੇ ਉਹ ਪੰਜਾਬ ਦੇ ਅੰਦਰ ਸਭ ਤੋਂ ਘੱਟ ਕੋਈ ਜੇ ਪਾਰਟੀ, ਨੈਸ਼ਨਲ ਪਾਰਟੀ ਦੇ ਕਿਸੇ ਬੰਦੇ ਨੇ, ਮੈਂ ਮਹਿਸੂਸ ਕਰਦਾ ਕਿ ਜਦੋਂ ਸੋਨੀਆ ਗਾਂਧੀ ਹੁੰਦੇ ਸੀ ਕਾਂਗਰਸ ਪ੍ਰਧਾਨ, ਕੈਪਟਨ ਅਮਰਿੰਦਰ ਸਿੰਘ ਦਿੱਲੀ ਜਾ ਕੇ ਮੀਟਿੰਗ ਲਈ ਰਿਕੁਐਸਟ ਕਰਦੇ ਸੀ ਔਰ ਕਈ ਕਈ ਹਫ਼ਤੇ ਟੱਪ ਜਾਂਦੇ ਸੀ, ਮੀਟਿੰਗ ਨਹੀਂ ਸੀ ਮਿਲਦੀ। ਉਹ ਕਪੂਰਥਲਾ ਹਾਊਸ ਵਿੱਚ ਬੈਠੇ ਰਹਿੰਦੇ, ਕਦੇ ਪੰਜ ਸਤਾਰਾਂ ਹੋਟਲਾਂ ਵਿੱਚ ਤੁਰੇ ਫਿਰਦੇ ਸ਼ਾਮ ਨੂੰ ਕਿ ਮਤਲਬ ਮੈਡਮ ਮੀਟਿੰਗ ਨਹੀਂ ਦੇ ਰਹੇ, ਮੈਡਮ ਮੀਟਿੰਗ ਨਹੀਂ ਦੇ ਰਹੇ। ਯਾਰ ਸਾਡੇ ਉਹ ਸਥਿਤੀ ਤਾਂ ਨਹੀਂ ਹੈ। ਸਾਡੇ ਘੱਟੋ ਘੱਟ ਇਹ ਹੈ ਕਿ ਕੇਜਰੀਵਾਲ ਸਾਹਿਬ, ਮਾਨ ਸਾਹਿਬ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਨੇ। ਸੋ ਇਸ ਕਰਕੇ ਇਸ ਨੂੰ ਹਊਆ ਬਣਾ ਕੇ ਪੇਸ਼ ਕਰਨਾ ਇਹ ਵਿਰੋਧੀਆਂ ਦੀ ਬੌਧਿਕ ਮਤਲਬ ਜਿਹੜੀ ਕੰਗਾਲੀ ਦਾ ਮੈਂ ਮਹਿਸੂਸ ਕਰਦਾ ਇਹ ਉਹਨਾਂ ਬੌਧਿਕ ਕੰਗਾਲੀ ਦਾ ਪ੍ਰਮਾਣ ਹੈ, ਸਬੂਤ ਹੈ। ਸੋ ਉਹਨਾਂ ਨੂੰ ਇਹੀ ਜਵਾਬ ਦੇਵਾਂਗੇ ਕਿ ਇਹ ਜਿਹੜਾ ਸਾਂਝ ਹੈ ਇਹ ਟੁੱਟਣੀ ਨਹੀਂ। ਇਹਨੂੰ ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰ ਲਓ ਪਾਣੀ ਵਿੱਚ ਡਾਂਗਾ ਮਾਰਨ ਦੀ, ਕਦੇ ਡਾਂਗਾ ਮਾਰ ਕੇ ਪਾਣੀ ਅੱਡ ਨਹੀਂ ਹੁੰਦੇ। ਸੋ ਇਹ ਇਸ ਕਰਕੇ ਅਸੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਹੈ, ਪੰਜਾਬੀਆਂ ਦੀਆਂ ਸਮੱਸਿਆਵਾਂ ਹੱਲ ਕਰਨੀਆਂ। ਸਾਡੇ ਕੋਲ ਇਹਨਾਂ ਫਜ਼ੂਲ ਦੀਆਂ ਗੱਲਾਂ ਦੇ ਜਵਾਬ ਨਹੀਂ ਹੈ ਵੀ ਅੱਜ ਆਹ ਹੋ ਗਿਆ ਜਾਂ ਅੱਜ ਦਿੱਲੀ ਵਾਲਿਆਂ ਦਾ ਫਲਾਨਾ ਕਰਤਾ, ਧਮਕਾ ਕਰਤਾ, ਇਹ ਬੇਫਜ਼ੂਲ ਗੱਲਾਂ।
ਸਰ, ਇੱਕ ਗੱਲ ਹੋਰ ਕਾਫੀ ਉੱਡਦੀ ਹੋਈ ਨਜ਼ਰ ਆਉਂਦੀ ਹੈ ਵੀ ਵਿਰੋਧੀ ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਇਹ ਨਸ਼ਿਆਂ ਖਿਲਾਫ ਯੁੱਧ ਚੱਲਿਆ, ਇਹਦੇ ਵਿੱਚ ਕਹਿੰਦੇ ਵੀ ਛੋਟੀਆਂ ਮੱਛੀਆਂ ਨੇ ਜਿਹੜੀਆਂ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਅਕਸਰ ਕਹਿੰਦੇ ਆਪਾਂ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਬਹੁਤ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਭਾਈ ਪੰਜਾਬ ਸਰਕਾਰ ਦਾ ਪੀਲਾ ਪੰਜਾ ਜਿਹੜਾ ਨਸ਼ਿਆਂ ਖਿਲਾਫ ਚੱਲ ਰਿਹਾ, ਉਹਨੇ ਅੱਜ ਇੱਥੇ ਨਸ਼ਾ ਤਸਕਰਾਂ ਦੇ ਘਰ ਢਾਏ ਜਾਂ ਫਲਾਣੇ ਏਰੀਏ 'ਚ ਢਾਏ ਜਾਂ ਫਲਾਣੇ ਏਰੀਏ 'ਚ। ਕਹਿੰਦੇ ਵੀ ਉਹ ਸਿਰਫ ਗਰੀਬ ਜਿਹੜੇ ਛੋਟੇ ਨਸ਼ਾ ਤਸਕਰ ਨੇ, ਜਿਹੜੇ ਮਾੜਾ ਮੋਟਾ ਵੇਚ ਕੇ ਘਰ ਬੱਤਾ ਚਲਾਉਂਦੇ ਨੇ ਆਪਣਾ, ਉਹਨਾਂ ਦੇ ਘਰਾਂ ਦੀਆਂ ਛੱਤਾਂ ਵੀ ਕਹਿੰਦੇ ਬਾਲਿਆਂ ਦੀਆਂ ਨੇ ਹਨਾ, ਵੀ ਉਹ ਢਾਏ ਜਾ ਰਹੇ ਨੇ। ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਜਿਹੜੇ ਮਹਿਲ ਨੇ ਐਡੇ ਐਡੇ ਛੱਤੇ ਹੋਏ, ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ, ਉਹਨਾਂ ਦੇ ਮਹਿਲਾਂ ਦੇ ਉੱਤੇ ਕਦੋਂ ਪੰਜਾ ਚੱਲਣਾ ਸ਼ੁਰੂ ਹੋਊ?
ਦੇਖੋ, ਬਾਰੀ ਬਾਰੀ ਸਭ ਦੀ ਬਾਰੀ, ਅੱਜ ਨਹੀਂ ਤਾਂ ਕੱਲ੍ਹ ਤਿਆਰੀ। ਇਹ ਮੈਂ ਤੁਹਾਨੂੰ ਦੱਸ ਦਿਆਂ ਕਿ ਚੱਲਣਾ ਤਾਂ ਸਾਰਿਆਂ 'ਤੇ ਹੈ, ਲੇਕਿਨ ਗਰੀਬ 'ਤੇ ਨਹੀਂ ਚੱਲ ਰਿਹਾ। ਰਿਪੀਟਿਡ ਅਫੈਂਡਰ ਹੈ ਜਿਹੜੇ, ਇਹ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ ਇੱਕ ਡਾਟਾ ਅਵੇਲੇਬਲ ਹੈ ਸਰਕਾਰ ਕੋਲ। ਇੱਕ ਬੰਦਾ ਜਿਹਨੇ ਧੰਦਾ ਹੀ ਬਣਾ ਲਿਆ ਨਸ਼ਾ ਵੇਚਣ ਦਾ ਔਰ ਬਾਰ-ਬਾਰ ਇਹ ਗਲਤੀ ਕਰਦਾ, ਜਦੋਂ ਜੇਲ੍ਹ ਤੋਂ ਆਉਂਦਾ ਫਿਰ ਇਹ ਕੰਮ, ਫਿਰ ਫੜਿਆ ਜਾਂਦਾ। ਜਿਹੜਾ ਇਹੋ ਜਿਹਾ ਬੰਦਾ ਹੈ, ਕੀ ਉਹਦੇ ਘਰ 'ਤੇ ਪੀਲਾ ਪੰਜਾ ਚੱਲਣਾ ਨਹੀਂ ਚਾਹੀਦਾ, ਜਿਹਨੇ ਕਈ ਘਰਾਂ ਦੇ ਚਿਰਾਗ ਉਜਾੜ ਦਿੱਤੇ, ਜਿਨ੍ਹਾਂ ਕਰਕੇ ਸੱਥਰ ਵਿਛ ਗਏ, ਬਾਈ ਬਾਈ ਤੇਈ ਤੇਈ ਸਾਲਾਂ ਦੇ ਮੁੰਡੇ ਜਿਨ੍ਹਾਂ ਦੇ ਸਰਿੰਜਾਂ ਨਾੜੀਆਂ 'ਚ ਲੱਗੀਆਂ ਰਹਿ ਗਈਆਂ, ਅਤੇ ਉਹਨਾਂ ਦਾ ਕਿੱਦਾਂ ਪੂਰਾ ਕਰਾਂਗੇ ਘਾਟਾ? ਇਹ ਤਾਂ ਬਹੁਤ ਛੋਟੀ ਸਜ਼ਾ ਹੈ। ਅਸੀਂ ਤਾਂ ਇੱਦੂ ਉੱਪਰ ਵੀ ਬਹੁਤ ਕੁਝ ਸੋਚ ਰਹੇ ਹਾਂ। ਅਸੀਂ ਤਾਂ ਪੁਲਿਸ ਨੂੰ ਹਦਾਇਤਾਂ ਬੜੀਆਂ ਸਖਤ ਦਿੱਤੀਆਂ ਹੈ ਔਰ ਤੁਸੀਂ ਆਉਣ ਵਾਲੇ ਟਾਈਮ ਦੇ ਅੰਦਰ ਤੁਸੀਂ ਦੇਖੋਗੇ ਕਿ ਇਹ ਜਿਹੜੀ ਲੜਾਈ ਹੈ ਇਹਦੀ ਸ਼ਿੱਦਤ ਵੱਧਦੀ ਜਾਣੀ ਹੈ। ਇਹ ਤਾਂ ਅਜੇ ਟ੍ਰੇਲਰ ਹੀ ਚੱਲ ਰਿਹਾ, ਮਤਲਬ ਅਸਲੀ ਫਿਲਮ ਤਾਂ ਅਜੇ ਸ਼ੁਰੂ ਹੋਊਗੀ।
ਬਾਦਲ ਸਾਹਿਬ, ਕਿਵੇਂ ਦੇਖਦੇ ਹੋ? ਕਹਿੰਦੇ ਵਿਰੋਧੀ ਪਾਰਟੀਆਂ ਤਾਂ ਇੱਥੇ ਤੱਕ ਉਤਰ ਆਈਆਂ, ਉਹ ਕਹਿੰਦੇ ਵੀ ਭਾਈ ਜਿਹੜਾ ਇਹ ਹੈ ਸਾਰਾ ਨਾਟਕ ਚੱਲ ਰਿਹਾ, ਵੀ ਇਹ ਤਾਂ ਜਿਹੜੀ ਤਿਆਰੀ ਹੈ ਨਾ ਦੋ ਹਜ਼ਾਰ ਸਤਾਈ ਦੀ ਤਿਆਰੀ ਹੋ ਰਹੀ ਹੈ, ਜਨਤਾ ਨੂੰ ਕੰਮ ਕਰਕੇ ਦਿਖਾਉਣੇ ਨੇ ਵੀ ਤਿੰਨ ਸਾਲ ਜਿਹੜੇ ਅਸੀਂ ਕੰਮ ਨਹੀਂ ਕੀਤੇ, ਵੀ ਆਹ ਦੋ ਸਾਲ ਸਾਡੇ ਕੋਲ ਬਚੇ ਨੇ, ਅਸੀਂ ਕੰਮ ਕਰ ਲਈਏ, ਵੀ ਕਿਤੇ ਸਾਡੇ ਨਾਲ ਦੋ ਹਜ਼ਾਰ ਸਤਾਈ 'ਚ ਇਹ ਨਾ ਹੋਵੇ ਵੀ ਜਿਹੜਾ ਦਿੱਲੀ 'ਚ ਹੋਇਆ। ਉਹ ਕਹਿੰਦੇ ਵੀ ਹੁਣ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਕੀ ਗੱਲ, ਉਹਨਾਂ ਨੂੰ ਡਰ ਲੱਗਦਾ ਵੀ ਭਾਈ ਦੋ ਹਜ਼ਾਰ ਸਤਾਈ 'ਚ ਦੁਬਾਰਾ ਆਮ ਆਦਮੀ ਪਾਰਟੀ ਰਿਪੀਟ ਨਾ ਕਰ ਜੇ?
ਦੇਖੋ, ਦੋ ਹਜ਼ਾਰ ਸਤਾਈ ਵਿੱਚ ਤਾਂ ਆਮ ਆਦਮੀ ਪਾਰਟੀ ਰਿਪੀਟ ਕਰੂਗੀ ਆਪਦੇ ਕੀਤੇ ਹੋਏ ਕੰਮਾਂ ਕਰਕੇ। ਲੇਕਿਨ ਇਹ ਜਿਹੜਾ ਕਹਿੰਦੇ ਹੈ ਕਿ ਡਰਾਮਾ ਕਰ ਰਹੇ ਨੇ, ਨਾਟਕ ਕਰ ਰਹੇ ਨੇ, ਮੈਂ ਇਹਨਾਂ ਲਈ ਦੱਸਣਾ ਚਾਹੁੰਦਾ ਹੈ ਕਿ ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਹੈ, ਪੰਜਾਬ ਦੇ ਲੋਕ ਤੇ ਬੰਗਾਲ ਦੇ ਲੋਕ ਮੱਚ ਮੋਰ ਅਵੇਅਰ ਹੈ। ਮਤਲਬ ਤੁਸੀਂ ਪੰਜਾਬੀਆਂ ਨੂੰ ਘੱਟ ਨਾ ਆਂਕੋ। ਪੰਜਾਬ ਦੇ ਲੋਕ ਬਾਖੂਬੀ ਜਾਣਦੇ ਨੇ ਕਿ ਇੱਕ ਡਰਾਮਾ ਕੌਣ ਕਰ ਰਿਹਾ ਔਰ ਮਤਲਬ ਸਾਡੇ ਨਾਲ ਵਫਾ ਕਿਸ ਨੇ ਕੀਤੀ ਹੈ। ਸੋ ਇਸ ਕਰਕੇ ਜਦੋਂ ਵਿਰੋਧੀ ਪਾਰਟੀਆਂ ਇਹੋ ਜਿਹਾ ਪ੍ਰਚਾਰ ਕਰਦੀਆਂ ਤਾਂ ਮੈਨੂੰ ਮੇਰਾ ਦਿਲ ਕਰਦਾ ਹੁੰਦਾ ਵੀ ਮੈਂ ਉਹਨਾਂ ਨੂੰ ਕਹਾਂ ਕਿ ਕਿਰਪਾ ਕਰਕੇ ਲੋਕ ਤੁਹਾਡੇ ਨਾਲੋਂ ਬੜੇ ਸਿਆਣੇ ਹੈ। ਭਾਜਪਾ ਨੇ ਟਿੱਲ ਵਾਲਾ ਜ਼ੋਰ ਲਾ ਲਿਆ, ਭਾਜਪਾ ਦੀ ਨਫ਼ਰਤ ਦੀ ਦੁਕਾਨ ਪੰਜਾਬੀਆਂ ਨੇ ਖੁੱਲ੍ਹਣ ਨਹੀਂ ਦਿੱਤੀ ਪੰਜਾਬ 'ਚ। ਔਰ ਇਹ ਵੋਟਰ ਦੀ ਜਿਹੜੀ ਮੈਚੁਰਿਟੀ ਹੈ ਉਹ ਸਿਆਸੀ ਆਗੂਆਂ ਤੋਂ ਕਿਤੇ ਜ਼ਿਆਦਾ ਹੈ। ਵੋਟਰ ਨੂੰ ਪਤਾ ਹੈ, ਪੰਜਾਬੀ ਵੋਟਰ ਜਾਣਦਾ ਹੈ ਕਿ ਕਿਹੜੇ ਨੇ ਕੀ ਕੰਮ ਕੀਤੇ ਹੈ, ਕਿਹੜੇ ਨੇ ਕੀ ਸੋਚ ਰੱਖੀ ਹੈ, ਕਿਹੜੇ ਨੇ ਨੀਅਤ ਚੰਗੀ ਰੱਖੀ ਹੈ। ਵੋਟਰ ਮਾਫ ਕਰ ਸਕਦਾ ਹੈ ਕਿ ਇਨਐਕਸਪੀਰੀਅੰਸ ਨੂੰ ਮਾਫ ਕਰ ਦੂਗਾ, ਹਾਂ, ਮਤਲਬ ਇਹ ਨਹੀਂ ਮਾੜੀ ਨੀਅਤ ਨੂੰ ਵੋਟਰ ਮਾਫ ਨਹੀਂ ਕਰੂਗਾ। ਔਰ ਸਾਡੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਟਰੈਕ ਰਿਕਾਰਡ ਭਲੀ ਭਾਂਤੀ ਵੋਟਰਾਂ ਨੂੰ ਪਤਾ ਹੈ ਕਿ ਇਹਨਾਂ ਨੇ ਖੇਤ ਨੇ ਵਾੜ ਨੂੰ ਖਾਧਾ ਹੈ, ਖੇਤ ਨੂੰ ਵਾੜ ਨੇ ਖਾਧਾ। ਮਤਲਬ ਸਾਡੇ ਜਿਨ੍ਹਾਂ ਦੀ ਡਿਊਟੀ ਸੀ ਲੋਕਾਂ ਦੇ ਦੁੱਖ ਦੂਰ ਕਰਨ ਦੀ, ਅੱਥਰੂ ਪੂੰਝਣ ਦੀ, ਉਹਨਾਂ ਨੇ ਸਾਡੇ ਨਿਰਦਈਆਂ ਵਾਂਗ, ਮਤਲਬ ਇੱਕ ਉਹ ਕਹਿੰਦੇ ਆ ਨਾ, ਹਮੇਂ ਤੋਂ ਅਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ। ਸਾਡੇ ਤਾਂ ਆਪਣਿਆਂ ਨੇ ਹੀ ਸਾਡੇ ਨਾਲ ਉਹ ਕੁਛ ਕੀਤਾ ਵੀ ਜਿਹੜਾ ਰਹੇ ਰੱਬ ਦਾ ਨਾਂ। ਸੋ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ ਬਹੁਤ ਮਾਣ ਦਿੱਤਾ, ਬੜਾ ਪਿਆਰ ਦਿੱਤਾ। ਦੇਖੋ, ਦੋ ਹਜ਼ਾਰ ਚੌਦਾਂ ਦੇ ਵਿੱਚ ਚਾਰ ਐਮ ਪੀ ਦਿੱਤੇ ਔਰ ਉਸ ਤੋਂ ਬਾਅਦ ਸਤਾਰਾਂ ਦੇ ਵਿੱਚ ਲਈ ਆਪੋਜੀਸ਼ਨ ਦਾ ਮੇਨ ਪਾਰਟੀ ਬਣਾਤੀ। ਉਸ ਤੋਂ ਬਾਅਦ ਸਾਡੇ ਸਰਕਾਰ ਬਣਾਈ ਸੁਨਾਮੀ ਫਤਵਾ ਦੇ ਕੇ, ਬਾਨਵੇਂ ਐਮ ਐਲ ਏ। ਕਦੇ ਕੋਈ ਪਾਰਟੀ ਬਾਨਵੇਂ ਐਮ ਐਲ ਏ ਨਾਲ ਨਹੀਂ ਆਈ ਸੀ। ਮਤਲਬ ਜਿਹੜੇ ਧਨਾਢ ਸੀ, ਵੱਡੇ ਵੱਡੇ ਖੁੰਡ ਸੀ, ਐਂ ਪੱਟ ਕੇ ਲੋਕਾਂ ਨੇ ਸਿੱਟ ਤੇ, ਐਂ ਜਿਵੇਂ ਮਾਚਿਸ ਦੀਆਂ ਤੀਲੀਆਂ ਖਿਲਰੀਆਂ ਹੁੰਦੀਆਂ, ਐਂ ਖਿਲਰੇ ਰਹੇ। ਸੋ ਮੈਂ ਮਹਿਸੂਸ ਕਰਦਾ ਆਮ ਆਦਮੀ ਪਾਰਟੀ ਤਾਂ ਆਪਦੇ ਚੰਮ ਦੀਆਂ ਜੁੱਤੀਆਂ ਪੰਜਾਬੀਆਂ ਨੂੰ ਪਵਾ ਦੇ ਤਾਂ ਵੀ ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦੀ। ਇਹ ਤਾਂ ਅਸੀਂ ਛੋਟੀ ਜਿਹੀ ਅਰਪਣ ਕਰਦੇ ਹਾਂ, ਮਤਲਬ ਭੇਟਾ ਕਰ ਰਹੇ ਆ। ਮਹਾਰਾਜ ਨੇ ਜਿਵੇਂ ਕਿਹਾ ਸੀ ਨਾ, ਦਾਮ ਤੋਂ ਨਾ ਦੇ ਸਕੂੰ ਭੇਟਾ ਮਨਜ਼ੂਰ ਕਰੋ। ਸੋ ਅਸੀਂ ਤਾਂ ਪੰਜਾਬੀਆਂ ਦੇ ਚਰਨਾਂ ਵਿੱਚ ਇਹ ਇਮਾਨਦਾਰੀ ਦੇ ਇਹ ਕਦਮ ਰੱਖ ਰਹੇ ਹਾਂ। ਨਸ਼ੇ ਦੀ ਜੜ੍ਹ ਪੱਟਾਂਗੇ, ਭ੍ਰਿਸ਼ਟਾਚਾਰ ਦੀ ਜੜ੍ਹ ਪੱਟਾਂਗੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਮੋੜ ਕੇ ਵਾਪਸ ਲਿਆਉਣਾ, ਰੰਗਲਾ ਪੰਜਾਬ ਬਣਾਉਣਾ, ਇਹ ਸਾਡਾ ਟੀਚਾ ਹੈ।
ਸਰ, ਇੱਕ ਹੋਰ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਧਰਨਿਆਂ 'ਚ ਉੱਠੀ ਹੋਈ ਸਰਕਾਰ ਹੈ। ਕਹਿੰਦੇ ਵੀ ਜਿਹੜਾ ਹੁਣ ਕਿਸਾਨਾਂ ਦਾ ਮਸਲਾ ਚੱਲ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਿਹੜੀ ਹੁਣ ਮੀਟਿੰਗ ਤੈਅ ਹੋਈ ਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਹੰਕਾਰ 'ਚ ਉੱਠ ਕੇ ਚਲੇ ਗਏ। ਉਹ ਕਹਿੰਦੇ ਵੀ ਭਾਈ ਅਸੀਂ ਨਹੀਂ ਤੁਹਾਡੀਆਂ ਮੰਗਾਂ ਮੰਨਦੇ।
ਦੇਖੋ, ਹੰਕਾਰ ਨਹੀਂ, ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਸਮਝਣਾ ਪੈਣਾ, ਜਥੇਬੰਦੀਆਂ ਨੂੰ, ਕਿ ਤਲਵਾਰ ਲਟਕਾ ਕੇ ਸਿਰ 'ਤੇ ਫਿਰ ਤੁਸੀਂ ਕਹੋ ਕਿ ਗੱਲਬਾਤ ਕਰੋ, ਇਹ ਜਾਂ ਤਾਂ ਅਸੀਂ ਹਮਦਰਦੀ ਨਾਲ ਮਤਲਬ ਐਸ ਕੇ ਐਮ ਦਾ ਕੀਤਾ ਨਾ ਹੋਵੇ ਕਦੇ। ਐਸ ਕੇ ਐਮ ਤੋਪ ਦਾ ਮੂੰਹ ਮਤਲਬ ਕੇਂਦਰ ਤੋਂ ਮੋੜ ਕੇ ਪੰਜਾਬ ਸਰਕਾਰ ਵੱਲ ਨਾ ਕਰੇ। ਕੇਂਦਰ ਨੇ ਮੰਗਾਂ ਮੰਨਣੀਆਂ, ਬਹੁਤ ਵੱਡੀਆਂ ਮੰਗਾਂ ਕੇਂਦਰ ਨੇ ਮੰਨਣੀਆਂ। ਸੋ ਅਸੀਂ ਐਸ ਕੇ ਐਮ ਦੇ ਆਗੂ ਬੜੇ ਸਿਆਣੇ ਆ, ਚਾਹੇ ਰਾਜੇਵਾਲ ਸਾਹਿਬ ਹੋਣ, ਚਾਹੇ ਉਗਰਾਹਾਂ ਸਾਹਿਬ ਹੋਣ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹਾਂ। ਪਰ ਅਸੀਂ ਦੇਖੋ, ਮਾਨ ਸਾਹਿਬ ਢਾਈ ਘੰਟੇ ਬੈਠੇ, ਮੰਗਾਂ ਤਕਰੀਬਨ ਸਤਾਰਾਂ ਮੰਗਾਂ ਚੋਂ ਨੌ ਦਸ ਮੰਗਾਂ ਮਨਜ਼ੂਰ ਕਰ ਲਈਆਂ, ਫਿਰ ਵੀ ਮਤਲਬ ਧਰਨੇ ਵਾਲਾ ਜਿਹੜਾ ਤੁਸੀਂ ਪਿਸਤੌਲ ਮਤਲਬ ਕੰਨ ਪੱਟੀ 'ਤੇ ਲਾ ਕੇ ਇਹ ਗੱਲ ਕਹੋ ਵੀ ਬਾਕੀ ਵੀ ਮੰਨਦੇ ਹੋ ਕਿ ਨਹੀਂ, ਫਿਰ ਉਹ ਦੇਖੋ ਕਮਜ਼ੋਰ ਨਹੀਂ ਨਾ ਹੈਗੇ। ਨੀਅਤ ਸਾਫ਼ ਹੈ ਔਰ ਬਿਲਕੁਲ ਤੁਹਾਡੇ ਆਗਿਆਕਾਰੀ ਹੈ, ਤੁਹਾਡੇ ਚਰਨਾਂ ਦੀ ਧੂੜ ਹੈ, ਪਰ ਹੈ ਫਿਰ ਪੰਜਾਬ ਦੇ ਔਰ ਹੈ ਪੰਜਾਬੀ। ਸੋ ਇਸ ਕਰਕੇ ਐਸ ਕੇ ਐਮ ਦੇ ਜਿਹੜੇ ਧਰਨੇ ਲੱਗੇ ਬਹੁਤ ਥਾਵਾਂ 'ਤੇ, ਸਾਡੇ ਜਿਹੜੇ ਮੈਂਬਰ ਸੀ ਲੈਜਿਸਲੇਟਿਵ ਅਸੈਂਬਲੀ ਦੇ ਐਮ ਐਲ ਏ, ਉਹਨਾਂ ਨੇ ਹੱਥ ਜੋੜ ਕੇ ਸਵਾਗਤ ਕੀਤਾ ਉਹਨਾਂ ਦਾ। ਇੱਥੋਂ ਤੱਕ ਲੰਗਰ ਔਰ ਚਾਹ ਦਾ ਵੀ ਸੁਲ੍ਹਾ ਮਾਰੀ। ਔਰ ਦੇਖੋ, ਸਾਡੇ ਮਨ 'ਚ ਕੁੜੱਤਣ ਨਹੀਂ ਹੈ ਔਰ ਐਸ ਕੇ ਐਮ ਨੂੰ ਮੁੱਖ ਮੰਤਰੀ ਜੀ ਨੇ ਚੈਲੰਜ ਨਹੀਂ ਕੀਤਾ। ਮੁੱਖ ਮੰਤਰੀ ਜੀ ਤਾਂ ਹਮਦਰਦੀ ਰੱਖਦੇ ਆ ਉਹਨਾਂ ਲਈ। ਆਮ ਆਦਮੀ ਪਾਰਟੀ ਕਿਸਾਨਾਂ ਵਾਸਤੇ ਜਦੋਂ ਕੇਂਦਰ ਸਰਕਾਰ ਕਹਿੰਦੀ ਸੀ ਨਾ ਕੇਜਰੀਵਾਲ ਸਾਹਿਬ ਨੂੰ ਕਿ ਇਹਨਾਂ ਦੇ ਸਟੇਡੀਅਮ ਘੋਸ਼ਿਤ ਕਰ ਦਿਓ, ਜੇਲ੍ਹਾਂ, ਤਾਂ ਕਿ ਅਸੀਂ ਉੱਥੇ ਕਿਸਾਨਾਂ ਨੂੰ ਫੜ ਫੜ ਕੇ ਲੈ ਕੇ ਜਾ ਸਕੀਏ, ਤਾਂ ਦਿੱਲੀ ਸਰਕਾਰ ਨੇ ਮਨ੍ਹਾ ਕਰਤਾ ਸੀ ਵੀ ਅਸੀਂ ਨਹੀਂ ਕਰਨੇ। ਸੋ ਇਸ ਕਰਕੇ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਵੀ ਕਿਸਾਨ ਆਗੂਆਂ ਦੀ ਮਦਦ ਕਰੋ ਜਿੰਨੀ ਹੋ ਸਕਦੀ ਹੈ। ਸੋ ਕਿਸਾਨਾਂ ਦੇ ਕਰਕੇ ਕਦੇ ਨਹੀਂ ਅਸੀਂ ਕਿਹਾ ਵੀ ਸਾਡਾ ਰੈਵਨਿਊ ਲਾਸ ਹੋਇਆ, ਕਰੋੜਾਂ ਹਜ਼ਾਰਾਂ ਕਰੋੜ ਰੁਪਏ ਦਾ ਲਾਸ ਹੋਇਆ ਜਿਹੜਾ ਹਰਿਆਣਾ ਬਾਰਡਰ ਬੰਦ ਹੋ ਗਿਆ, ਲੇਕਿਨ ਕਦੇ ਅੱਜ ਤੱਕ ਗਿਲਾ ਨਹੀਂ ਕੀਤਾ।
ਤੇ ਮੈਂ ਇਸੇ ਗੱਲ ਤੇ ਆਉਣਾ, ਵਿਰੋਧੀ ਕਹਿੰਦੇ ਵੀ ਭਾਈ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਕਹਿੰਦੇ ਨੇ ਮੈਂ ਤਿੰਨ ਕਰੋੜ ਪੰਜਾਬੀਆਂ ਦਾ ਜਵਾਬਦੇਹ ਹਾਂ, ਕਹਿੰਦੇ ਮੁਖੀ ਨੇ ਉਹ, ਉਹਨਾਂ ਦਾ ਪਰਿਵਾਰ ਹੈ ਤਿੰਨ ਕਰੋੜ ਦਾ, ਮੁਖੀ ਨੂੰ ਮੂਹਰੇ ਲੱਗਣਾ ਚਾਹੀਦਾ। ਕਹਿੰਦੇ ਕਿਸਾਨਾਂ ਦੇ ਨਾਲ ਹਿੱਕ ਜੋੜ ਕੇ ਖੜਨ ਵੀ ਭਾਈ ਚਲੋ ਤੁਹਾਡੇ ਨਾਲ ਮੈਂ ਬੈਠਾ, ਚੱਲਦੇ ਹਾਂ ਆਪਾਂ ਕੇਂਦਰ ਸਰਕਾਰ ਨਾਲ ਗੱਲ ਕਰਦੇ ਹਾਂ, ਚਲੋ ਚੱਲੀਏ। ਕਹਿੰਦੇ ਵੀ ਉਹ ਕੋਈ ਗੱਲ ਦੇ ਉੱਤੇ ਕਿਉਂ ਨਹੀਂ ਆਉਂਦੇ ਹੈਗੇ ਸਾਹਮਣੇ?
ਪਰਵਿੰਦਰ ਜੀ, ਡੁੱਬੀ ਤਾਂ ਜੇ ਸਾਹ ਨਾ ਆਇਆ। ਜੇ ਕੇਂਦਰ ਸਾਡੀ ਮੱਧਸਥਤਾ ਮਨਜ਼ੂਰ ਕਰਦਾ ਹੋਵੇ ਤਾਂ ਫਿਰ ਤਾਂ ਰੌਲਾ ਹੀ ਕਾਹਦਾ ਸੀ। ਅਸੀਂ ਤਾਂ ਬਹੁਤ ਵਾਰ ਆ ਸ਼ੈਲਰ ਵਾਲਿਆਂ ਨੂੰ ਵੀ ਲੈ ਕੇ ਗਏ ਸੀ, ਰਵਨੀਤ ਬਿੱਟੂ ਜੀ ਵੀ ਆ ਗਏ, ਫੋਟੋ ਫੋਟੋ ਖਿਚਾਈ, ਪਰ ਲੇਕਿਨ ਮਸਲਾ ਹੱਲ ਨਹੀਂ ਹੋਇਆ। ਅਸੀਂ ਤਾਂ ਕਿਸਾਨ ਜਥੇਬੰਦੀਆਂ ਨੂੰ ਸੱਦਾ ਦਿੰਦੇ ਹਾਂ ਵੀ ਜਦੋਂ ਮਰਜ਼ੀ ਤੁਸੀਂ ਕਹੋ, ਸਾਡੇ ਵੱਲੋਂ ਕੋਈ ਕਮੀ ਨਹੀਂ, ਲੇਕਿਨ ਕੇਂਦਰ ਨਾ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਨੂੰ ਦੁਸ਼ਮਣ ਦੀ ਨਿਗਾਹ ਨਾਲ ਦੇਖਦਾ। ਮੋਦੀ ਜੀ ਕਹਿੰਦੇ ਮੈਂ ਕੋਈ ਫੈਸਲਾ ਵਾਪਸ ਨਹੀਂ ਸੀ ਲਿਆ, ਇਹਨਾਂ ਨੇ ਮੈਨੂੰ ਮਜਬੂਰ ਕਰਕੇ ਜਿਹੜਾ ਅਦਾਨੀ ਨਾਲ ਮੇਰੀ ਯਾਰੀ ਹੈ ਉਹਦੇ 'ਤੇ ਇਹਨਾਂ ਨੇ ਮੈਨੂੰ ਝੂਠਾ ਪਾਇਆ, ਇਸ ਕਰਕੇ ਮੈਂ ਇਹਨਾਂ ਨੂੰ ਖਰਾਬ ਕਰਨਾ ਹੈ ਪੰਜਾਬ ਦੇ ਕਿਸਾਨਾਂ ਨੂੰ। ਇਹਦੇ ਵਿੱਚ ਅਸੀਂ ਆ ਕੇ ਖੜ੍ਹੇ ਹੋਏ ਹਾਂ ਕਿ ਜਦ ਤੱਕ ਸਾਡੀ ਸਰਕਾਰ ਹੈ ਆਮ ਆਦਮੀ ਦੀ, ਅਸੀਂ ਖਰਾਬ ਕਰਨ ਨਹੀਂ ਦੇਣਾ। ਸੋ ਇਸ ਕਰਕੇ ਕਿਸਾਨਾਂ ਨੂੰ ਆਪਦੇ ਦੁਸ਼ਮਣ ਅਤੇ ਦੋਸਤਾਂ ਦੀ ਪਛਾਣ ਕਰਨੀ ਪੈਣੀ ਹੈ, ਉਹਨਾਂ ਨੂੰ ਦੇਖਣਾ ਪੈਣਾ ਕਿ ਦੁਸ਼ਮਣ ਕੌਣ ਹੈ, ਦੋਸਤ ਕੌਣ ਹੈ।
ਸਰ, ਮੇਰਾ ਲਾਸਟ ਸਵਾਲ ਹੈ ਇੱਕ। ਕਹਿੰਦੇ ਵੀ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ, ਉੱਥੇ ਤੋਂ ਕਹਿੰਦੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਉਹਨਾਂ ਨੂੰ ਰਾਜ ਸਭਾ ਭੇਜਿਆ ਜਾਣਾ, ਰਾਜ ਸਭਾ ਦੀ ਸੀਟ ਖਾਲੀ ਕਰਾ ਕੇ ਰਾਜ ਸਭਾ ਦੇ ਮੈਂਬਰ ਨੂੰ ਜਿਹੜਾ ਘੋਸ਼ਿਤ ਕੀਤਾ ਗਿਆ ਜਿਮਨੀ ਚੋਣਾਂ ਵਾਸਤੇ।
ਪਰਵਿੰਦਰ ਜੀ, ਭੋਲੀਆਂ ਗੱਲਾਂ ਕਰਦੇ ਐ ਲੋਕ ਜਿਹੜੇ ਪ੍ਰੋਪੇਗੰਡੇ ਵਾਲੇ, ਅਤੇ ਜੇ ਕੇਜਰੀਵਾਲ ਸਾਹਿਬ ਆ ਜਿੰਨੇ ਸੱਤ ਅੱਠ ਮੈਂਬਰ ਹੈ ਸਾਡੇ ਰਾਜ ਸਭਾ ਦੇ, ਕਿਸੇ ਨੂੰ ਵੀ ਕਹਿ ਦੇ ਵੀ ਅਸਤੀਫਾ ਦੇ, ਤੇ ਤੁਹਾਡਾ ਕੀ ਖਿਆਲ ਹੈ ਵੀ ਉਹ ਨਹੀਂ ਦੇਊਗਾ? ਸਾਨੂੰ ਜਿਮਨੀ ਚੋਣ ਵਿੱਚ ਖੜ੍ਹਾ ਕਰਨ ਦੀ ਲੋੜ ਨਹੀਂ ਗੀ। ਇਹ ਜਿਮਨੀ ਚੋਣ ਉਹ ਲੁਧਿਆਣੇ ਨੂੰ ਬਿਲੋਂਗ ਕਰਦੇ ਨੇ ਔਰ ਲੁਧਿਆਣੇ ਦੇ ਬੜੇ ਵੱਡੇ ਸਮਾਜ ਸੇਵੀ ਨੇ, ਔਰ ਅਸੀਂ ਚਾਹੁੰਦੇ ਸੀ ਕਿ ਉੱਥੇ ਲੁਧਿਆਣੇ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਲਈਆਂ ਜਾਣ। ਉਹ ਤਾਂ ਇੱਥੋਂ ਤੱਕ ਕਹਿੰਦੇ ਸੀ ਵੀ ਉਹਨਾਂ ਨੂੰ ਜੀ ਮੰਤਰੀ ਘੋਸ਼ਿਤ ਕੀਤਾ ਜਾਊਗਾ, ਉਹਨਾਂ ਨੂੰ ਪਹਿਲਾਂ ਸਹੁੰ ਚੁਕਾਈ ਜਾਊਗੀ। ਸੋ ਇਹਨਾਂ ਦੀਆਂ ਗੱਲਾਂ 'ਤੇ ਯਕੀਨ ਨਾ ਕਰਿਆ ਕਰੋ। ਇਹ ਪੰਜਾਬ ਦੇ ਲੋਕਾਂ ਦਾ ਵਿਰੋਧੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ ਭਲਾ ਕੋਈ ਨਹੀਂ ਕੀਤਾ, ਤਰਸ ਵੀ ਨਹੀਂ ਕੀਤਾ ਪੰਜਾਬ ਦੇ ਲੋਕਾਂ 'ਤੇ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਕਿ ਬਾਈਪੋਲ ਵੀ ਜਿੱਤਾਂਗੇ ਔਰ ਸਤਾਈ 'ਚ ਸਰਕਾਰ ਵੀ ਦੁਬਾਰਾ ਬਣਾਵਾਂਗੇ।
ਉਹ ਕਹਿੰਦੇ ਵੀ ਭਾਈ ਜਿਹੜੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਮੁੱਖ ਮੰਤਰੀ ਸਾਹਿਬ ਨੇ, ਉਹ ਕਦੋਂ ਪੂਰੀਆਂ ਹੋਣਗੀਆਂ? ਇੱਕ ਗਰੰਟੀ ਪੂਰੀ ਕੀਤੀ ਹੈ ਜਿਹੜੀ ਬਿਜਲੀ ਫ੍ਰੀ ਕੀਤੀ ਹੈ। ਉਸ ਤੋਂ ਇਲਾਵਾ ਕਹਿੰਦੇ ਵੀ ਸਾਡੀਆਂ ਬੀਬੀਆਂ ਪੰਜਾਬ ਦੀਆਂ ਗਿਆਰਾਂ ਗਿਆਰਾਂ ਸੌ ਰੁਪਇਆ ਉਡੀਕਦੀਆਂ ਬੁੜੀਆਂ ਹੋ ਗਈਆਂ, ਉਹਨਾਂ ਦੀ ਉਮਰ ਘੱਟ ਗਈ, ਵੀ ਹੁਣ ਭਾਈ ਕਦੋਂ ਸਾਡੇ ਖਾਤੇ ਦੇ ਵਿੱਚ ਪੈਸੇ ਆਉਣਗੇ?
ਮੇਰੀ ਬੇਨਤੀ ਹੈ, ਪੰਜਾਬ ਦੇ ਤਾਂ ਫਾਈਨੈਂਸਿਸ ਜਿਹੜੇ ਖਜ਼ਾਨਾ ਸੀ, ਉਹ ਜਿਵੇਂ ਬਿੱਲੀ ਭਾਂਡਾ ਚੱਟ ਜਾਂਦੀ ਹੈ, ਐਂ ਚੱਟ ਗਈਆਂ ਸੀ ਰਵਾਇਤੀ ਸਰਕਾਰਾਂ। ਦਿੱਲੀ ਤਾਂ ਰੈਵਨਿਊ ਸਰਪਲਸ ਸਟੇਟ ਹੈ ਤੇ ਭਾਜਪਾ ਦੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀਗੇ, ਕਹਿੰਦੇ ਅੱਠ ਤਰੀਕ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਉਸ ਦਿਨ ਤੋਂ ਖਟਾਖਟ ਖਟਾਖਟ ਦਿੱਲੀ ਦੀਆਂ ਭੈਣਾਂ ਦੇ ਖਾਤੇ ਵਿੱਚ ਪੱਚੀ ਸੌ ਰੁਪਈਆ ਡਿੱਗਣ ਲੱਗ ਜੂਗਾ। ਤੇ ਉੱਦਣ ਉਹ ਆ ਕੇ ਕਹਿੰਦੇ ਜੀ ਚਾਰ ਮੈਂਬਰ ਕਮੇਟੀ ਬਣਾਤੀ, ਕਮੇਟੀ ਬਣ ਗਈ ਜੀ, ਹੁਣ ਈਅਰ ਮਾਰਕ ਹੋ ਗਏ ਜੀ। ਸੋ ਮੈਂ ਇਹ ਦੱਸਦਾ ਵੀ ਅਸੀਂ ਤਾਂ ਆਪਦੀਆਂ ਸੱਤਰ ਪਰਸੈਂਟ ਪੂਰੀਆਂ ਕਰ ਲਈਆਂ ਔਰ ਸਤਾਈ ਦੇ ਵਿੱਚ ਇਲੈਕਸ਼ਨ ਤਾਂ ਲੜਾਂਗੇ ਜੇ ਬੀਬੀਆਂ ਦੀ ਗਿਆਰਾਂ ਸੌ ਸ਼ਗਨ ਪੂਰਾ ਕਰਾਂਗੇ, ਫਿਰ ਮੂੰਹ ਦਿਖਾਵਾਂਗੇ।
ਇੱਕ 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 ਲਾਸਟ ਸਵਾਲ ਬਸ। ਉਹ ਕਹਿੰਦੇ ਵੀ ਚਲੋ ਠੀਕ ਹੈ, ਵੀ ਆਮ ਆਦਮੀ ਪਾਰਟੀ ਸਾਨੂੰ ਇਹ ਦੱਸ ਦੇਵੇ ਵੀ ਜਿਹੜਾ ਗਿਆਰਾਂ ਸੌ ਰੁਪਇਆ ਖਾਤਿਆਂ ਦੇ ਵਿੱਚ ਆਉਣਾ ਹੈ, ਵੀ ਉਹ ਗਿਆਰਾਂ ਗਿਆਰਾਂ ਸੌ ਰੁਪਇਆ ਆਊਗਾ ਕਿ ਪਿਛਲੇ ਤਿੰਨ ਸਾਲਾਂ ਦਾ ਨਾਲ ਵਿਆਜ ਲੱਗ ਕੇ ਆਊਗਾ?
ਜੇ ਸਾਡੇ ਕੋਲ ਕੇਂਦਰ ਨੇ ਬਾਂਹ ਫੜੀ ਹੁੰਦੀ, ਅਸੀਂ ਤਾਂ ਮਤਲਬ ਵਿਆਜ ਕੀ, ਅਸੀਂ ਤਾਂ ਗੱਫੇ ਵੰਡਣੇ ਸੀ, ਪਰ ਸਾਡੇ ਤਾਂ ਫੰਡ ਰੋਕਦੇ ਨੇ ਇਹ। ਸਾਡੀ ਕੇਂਦਰ ਸਰਕਾਰ ਨੇ ਇੱਕ ਦਿਨ ਵੀ ਪੰਜਾਬ ਸਰਕਾਰ ਨਾਲ ਮਤਲਬ ਕੋਈ ਤਰਸ ਨਹੀਂ ਕੀਤਾ, ਉਹਨਾਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ। ਕੋਈ ਗੱਲ ਨਹੀਂ, ਸਾਡੇ ਪੱਟਾਂ 'ਚ ਇੰਨੀ ਜਾਨ ਹੈਗੀ ਹੈ, ਅਸੀਂ ਗਿਆਰਾਂ ਸੌ ਆਪਣਾ ਦੇਵਾਂਗੇ ਔਰ ਆਪਦੇ ਹੀਲਿਆਂ ਵਸੀਲਿਆਂ ਤੋਂ ਪੈਦਾ ਕਰਕੇ ਦੇਵਾਂਗੇ।
ਜੀ ਬਾਦਲ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਬਹੁਤ।
ਇਹ ਸੀ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੱਬੀ ਬਾਦਲ ਜੀ। ਇਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਆਪਣੀ ਰਾਏ ਜਿਹੜੀ ਆ ਉਹ ਜ਼ਰੂਰ ਦਿਓ।